ਗਾਲ ਕੱਢਣ ਨੂੰ ਦਿਲ ਤਾਂ ਕਰਦਾ ਵਾ, ਕੁਛ ਟੈਕਨੀਕਲ ਮਜਬੂਰੀਆਂ ਕੋਲੋਂ ਪੂਰੀ ਕਰ ਲਿਓ ਜੇ। ਪਹੁੰਚ ਗਿਆ ਜੇ ਕੰਚ ਕੋਲ, ਬਾਕੀ ਤੁਸੀਂ ਆਪ ਪੂਰੀ ਕਰ ਲਿਓ ਜੇ। ਕਿ ਇਹ ਲੋਕ ਨਾ ਦੋਗਲੇ ਲੋਕ ਜਿਹੜੇ ਸਾਡੇ ਭੇਸ ਦੇ ਵਿੱਚ ਸਾਡੀਆਂ ਜੜ੍ਹਾਂ ਵੱਢਣ ਡਏ ਆ, ਹੱਦੋਂ ਜ਼ਿਆਦਾ ਬੇਸ਼ਰਮ, ਹੱਦੋਂ ਜ਼ਿਆਦਾ ਗਏ ਗੁਜ਼ਰੇ, ਨਾ ਆਪਣੇ ਪਿਓ ਦੇ ਤੇ ਨਾ ਗਵਾਂਢ ਦੇ, ਕਿਸੇ ਦੇ ਹੋਰ ਦੇ ਹੀ ਆ। ਉਹੀ ਨਿਹੰਗ ਬਾਣੇ ਦੇ ਵਿੱਚ ਅਖੌਤੀ ਗਧਾ, ਜਿਹੜਾ ਪਹਿਲੋਂ ਰਾਮ ਮੰਦਰ ਤੇ ਜਾ ਕੇ ਲੰਗਰ ਲਾਉਂਦਾ ਸੀ, ਹੁਣ ਬਗੇਸ਼ਵਰ ਵਾਲੇ ਕੋਲੇ ਪਹੁੰਚ ਗਿਆ ਤੇ ਕਹਿੰਦਾ ਕਿ ਐਵੇਂ ਲੋਕ ਬਦਨਾਮ ਕਰਦੇ ਇਹਨੂੰ ਬਾਬੇ ਨੂੰ। ਤੇ ਤੁਹਾਨੂੰ ਦੱਸਿਆ ਨਾ, ਕੱਕੇ ਵਾਲਾ ਕੱਕੇ ਵਾਲੇ ਕੋਲੇ ਚਲੇ ਗਿਆ। ਇਹੀ ਹੈ, ਇਹ ਲੋਕ ਤੁਹਾਡੇ ਭੇਸ 'ਚ ਤੁਹਾਡੀਆਂ ਜੜ੍ਹਾਂ ਵੱਢਣ ਨੂੰ ਤਿਆਰ ਕੀਤੇ ਗਏ ਆ। ਇਹਨਾਂ ਦਾ ਹੱਲ ਤੁਹਾਨੂੰ ਹੀ ਕਰਨਾ ਪੈਣਾ, ਇੱਕ ਵਾਰ ਵਧੀਆ ਤਰ੍ਹਾਂ ਨਾਲ ਠੋਕਣਾ ਪੈਣਾ ਇਹਨਾਂ ਨੂੰ, ਤਾਂ ਹੀ ਗੱਲ ਬਣਨੀ, ਉੱਦਾਂ ਨਹੀਂ ਗੱਲ ਬਣਨੀ। ਆ ਸੁਣੋ ਉਹਦੀ।
ਜੈ ਸ਼੍ਰੀ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸੋ ਅੱਜ ਸਪੈਸ਼ਲ ਮਹਾਰਾਜ ਜੀ ਸੇ ਦਰਸ਼ਨ ਕਰਨੇ ਕਾ ਸੁਭਾਗਿਆ ਸਮਾਂ ਮਿਲਿਆ ਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਲੋਕ ਜੋ ਸਾਡੇ ਮਹਾਰਾਜ ਜੀ ਨੂੰ, ਜੋ ਸਾਡੇ ਮਹਾਂਪੁਰਖਾਂ ਨੂੰ, ਜੋ ਇਸ ਮਹਾਨ ਸ਼ਖਸੀਅਤ ਸੋ ਦਵਿੰਦਰ ਸ਼ਾਸਤਰੀ ਜੀ ਮਹਾਰਾਜ ਨੂੰ ਬਦਨਾਮ ਕਰਨ ਦੀਆਂ ਜੋ ਕੋਸ਼ਿਸ਼ਾਂ ਕਰਦੇ ਨੇ, ਉਹਨਾਂ ਵਾਸਤੇ ਅੱਜ ਸਪੈਸ਼ਲ ਆਏ ਹਾਂ।
ਫਤਿਹ।
ਜੋ ਮਹਾਰਾਜ ਜੀ ਨੇ ਵਿਚਾਰ ਕੀਤੀ, ਇੱਕ ਕਲਿੱਪ ਹੈ ਮਹਾਰਾਜ ਜੀ, ਜੋ ਸੰਭਲ ਦਾ ਜੋ ਹਰੀਹਰ ਮੰਦਰ ਦਾ ਮਸਜਿਦ ਦਾ ਜੋ ਵਿਵਾਦ ਚੱਲਦਾ ਹੈ, ਉਹਨੂੰ ਖਾਲਿਸਤਾਨੀ ਜਿਹੜੇ ਲੋਕ ਨੇ ਪੰਜਾਬ ਦੇ ਭੋਲੇ ਲੋਕਾਂ ਨੂੰ ਲੜਾ ਰਹੇ ਨੇ ਆਪਸ ਵਿੱਚ। ਆਪ ਜੀ ਦੀ ਇੱਕ ਅੱਛੀ ਛਵੀ ਆ ਪੰਜਾਬ 'ਚ, ਪੰਜਾਬ ਦੇ ਲੋਕ ਤੁਹਾਨੂੰ ਬਹੁਤ ਪ੍ਰੇਮ ਕਰਦੇ ਨੇ। ਆਪ ਜੀ ਪਹਿਲਾਂ ਹਰਮੰਦਰ ਸਾਹਿਬ ਨਤਮਸਤਕ ਹੋ ਕੇ ਆਏ ਨੇ ਤੇ ਉੱਥੇ ਬਦਨਾਮ ਕੀਤਾ ਜਾ ਰਿਹਾ ਕਿ ਇਹ ਹਰਮੰਦਰ ਸਾਹਿਬ ਦੀ ਗੱਲ ਕਰਦੇ ਆ। ਉਹ ਹਰਮੰਦਰ ਤਾਂ ਸਾਡਾ ਸਾਂਝਾ ਹੀ ਹੈ, ਹਰਮੰਦਰ ਦੇ ਨਾਲ ਕੋਈ ਨਹੀਂ। ਉਹ ਹਰੀਹਰ ਮੰਦਰ ਦੀ ਗੱਲ ਕੀਤੀ ਹੈ, ਉਹ ਸੰਭਲ ਦੀ ਗੱਲ ਕੀਤੀ ਹੈ, ਜਿੱਥੇ ਉਹ ਮਸਜਿਦ ਬਣੀ ਹੈ, ਜਿੱਥੇ ਵੀ ਅੱਜ ਮੰਦਰ ਢਾਹ ਕੇ ਮਸਜਿਦਾਂ ਬਣੀਆਂ ਨੇ। ਸਮਾਂ ਆ ਗਿਆ, ਉੱਥੇ ਮੰਦਰ ਤਾਂ ਬਣਨੇ ਹੀ ਬਣਨੇ ਨੇ।
ਕੋਰਟ में ਮੁਕੱਦਮਾ।
ਠੀਕ ਹੈ, ਲੇਕਿਨ ਗੁਰੂ ਘਰਾਂ ਦੇ ਨਾਲ ਗੁਰੂ ਨੇ ਤਾਂ ਸਾਡੇ ਮੰਦਰਾਂ ਦੀ ਰੱਖਿਆ ਕਰੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤਾਂ ਮਹਾਰਾਜ ਜੀ ਵੱਡੀਆਂ ਵੱਡੀਆਂ ਸਟੇਜਾਂ ਤੋਂ ਗੁਣ ਗਾਉਂਦੇ ਨੇ, ਗੁਰੂ ਨਾਨਕ ਸਾਹਿਬ ਦੇ ਤਾਂ ਗੁਣ ਗਾਉਂਦੇ ਨੇ। ਸੋ ਇਹ ਅੱਜ ਉਹਨਾਂ ਲੋਕਾਂ ਨੂੰ ਅਸੀਂ ਜਵਾਬ ਦੇ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਦਾ ਮਾਹੌਲ ਨਾ ਖਰਾਬ ਕਰੀਏ, ਲੋਕਾਂ ਨੂੰ ਆਪਸ 'ਚ ਲੜਾਈਏ ਨਾ। ਸਿੱਖ ਅਤੇ ਸਨਾਤਨ ਦਾ ਜੋ ਰਿਸ਼ਤਾ ਹੈ, ਇਹ ਨਹੁੰ ਮਾਸ ਦਾ ਰਿਸ਼ਤਾ ਹੈ, ਸਾਡਾ ਇੱਕ ਹੀ ਖੂਨ ਹੈ, ਕੋਈ ਫਰਕ ਨਹੀਂ ਹੈਗਾ ਮਹਾਰਾਜ।
ਦੋਨੋਂ ਇੱਕ।
ਇੱਕ ਹੀ ਹੈ, ਸਾਨੂੰ ਕੋਈ ਨਹੀਂ ਤੋੜ ਸਕਦਾ। ਜਿੰਨੀਆਂ ਮਰਜ਼ੀ ਚਾਲਾਂ ਚੱਲੋ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਦਨਾਮ ਕਰ ਲਿਆ, ਕੈਨੇਡਾ ਦੇ ਵਿੱਚ ਮੰਦਰਾਂ ਨੂੰ ਤੁਸੀਂ ਬਦਨਾਮ ਕਰ ਲਿਆ, ਕੁਛ ਕਰ ਲਓ, ਪੰਜਾਬ ਦੇ ਲੋਕ ਇੱਕ ਹੈ, ਅਸੀਂ ਇੱਕ ਹੈ ਤੇ ਅਸੀਂ ਇੱਕ ਹੀ ਰਹਾਂਗੇ।
ਬਿਲਕੁਲ, ਸਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੈ ਸ਼੍ਰੀ ਰਾਮ।